ਸਾਨੂੰ ਇਹ ਜੀਵਨ ਕਿਉਂ ਲੈਣ ਦੇਓ ਸਾਡੇ ਵਾਸਤੇ ਕਾਹ ਹੈ ਜੀਵਨ ਬਹੁਤ ਵਧੀਆ ਜੀਵਨ ਹੈ ਸਾਨੂੰ ਲੋੜੇ ਕਾਫੀ ਲੋੜ ਸਾਨੂੰ ਨਹੀਂ ਮਰੂਖੀ ਜੀਵਨ ਦੇ ਹੋਰ ਵਧੀਆ ਜੀਵਨ ਦੀ ਲੋੜ ਜੇਕਰ ਕੋਈ ਮੇਰੇ ਪਾਸ ਲਾਤੇ ਕੋਈ ਨਾਪਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਘਾਤੀ ਉਹਨੂੰ ਮੌਬਦੀ ਉਹਨੂੰ ਡਾੜੀ ਉਹਨੂੰ ਖਤਰਾ ਦੇ ਉਹਨੂੰ ਪਾਕਿਸਤਾਨੀ ਕਹਿ ਕੇ ਖਤਮ ਕਰ ਦਈਏ ਵਾਡੀਆਂ ਦੇ ਵੇਲੇ ਤੱਕ ਲੱਜੀ ਆ ਇਹ ਰੱਖਦੇ ਇੱਥੇ ਖੜਨਾ ਨਹੀਂ ਇਹੋ ਅੱਖਾਂ ਜਿਹੜੀ ਲਾਲਸਾ ਦੀ ਅੱਖ ਹੈ ਇਹੋ ਅੱਖ ਹੈ ਜਿਹੜੀ ਮੁਨਾਫਿਆਂ ਦੀ ਅੱਖ ਹੈ ਇਹਦੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ ਇਹਦੇ ਵੇਚਿਆ ਨਹੀਂ ਛੱਡਣੀ ਇਹਨੇ ਹਵਾਈਆਂ ਕਰ ਨਹੀਂ ਛੱਡਣਾ ਕਿਸ ਕੋਈ ਕੁਮਰਤ ਹੈ ਮੁਨਾਫਾ ਕਮਾਉ ਮੁਨਾਫੇ ਦੇ ਖਾਤਰ ਇਹ ਦੁੱਖਾਂ ਦੀ ਕੋਈ ਜਾਤ ਨਹੀਂ ਉਹ ਜਿਹੜੀ ਝਾੜਖੰਡ ਤੇ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਕਿਸੇ ਵੀ ਜਗ੍ਹਾ ਤੇ ਜਿੱਥੇ ਕਿਸਾਨਾਂ ਨਾਲ ਜ਼ਬਰ ਹੁੰਦਾ ਹੈ ਜਿੱਥੇ ਕਿਸਾਨਾਂ ਨਾਲ ਧੱਕਾ ਹੁੰਦਾ ਹੈ ਅਸੀਂ ਉਹਨਾਂ ਦੇ ਪੱਖ ਵਿੱਚ ਡਟਵੀਂ ਆਵਾਜ਼ ਉਠਾਣ ਕਰਾਂਗੇ ਇਹ ਸਾਡਾ ਪੂਰੇ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ ਆਧਵਾਸੀਆਂ ਤੇ ਹੋ ਰਹੇ ਜਬਰ ਦੇ ਮੁੱਦੇ ਤੇ ਜਨਤਕ ਜਥੇਬੰਦੀਆਂ ਵੱਲੋਂ ਫੱਦੇ ਕਿਸਾਨ ਤੇ ਵਜੂਦ ਬਲਾਜ ਭਰਾਓ ਲਗ ਭਾਗ ਦੋਹ ਲੱਖਾਂ ਤੋਂ ਲਗਾਤਾਰ ਹੁਕਮ ਦਾ ਜ਼ਬਰ ਆਦਲਾ ਸੀ ਜਾ ਕੇ ਰੋਕਾਂ ਦੇ ਵੱਧ ਰਹੇ ਇਹੋ ਲੋਕ ਨੇ ਜਿਹੜੇ ਅਰਧ ਮੁਲੁਖੀ ਜੀਵਨ ਜੀ ਰਹੇ ਆ ਇਹੋ ਲੋਕ ਨੇ ਜਿਨ੍ਹਾਂ ਨੇ ਕਦੇ ਆਪਣੇ ਰੋਜ਼ਗਾਰ ਦੀ ਮੰਗ ਦੀ ਖਾਤਰ ਕਦੇ ਨਹੀਂ ਲੜੀ ਇਹ ਲੋਕ ਨੇ ਜਿਹੜੇ ਹਕੂਮਤਾਂ ਦੇ ਜਿਵੇਂ ਸਮਾਜ ਤੋਂ ਪਾਸੇ ਛੱਡੇ ਹੋਏ ਲੋਕ ਸੀ ਫਿਰ ਵੀ ਜਦੋਂ ਇਹ ਸਰਕਾਰ ਨੇ ਵੀ ਇਗਨੋਰ ਕਰ ਰੱਖੇ ਨੇ ਇਹਨਾਂ ਲੋਕਾਂ ਦੇ ਨਾਲ ਸਰਕਾਰ ਦਾ ਕੀ ਝਗੜਾ ਪੈ ਗਿਆ ਕੀ ਰੌਲਾ ਪੈ ਗਿਆ ਸਰਕਾਰ ਨਾਲ ਤੇ ਕਿਉਂ ਜ਼ਬਰਦਸਤ ਆ ਗਏ ਕਿਉਂਕਿ ਅਸੀਂ ਜੇ ਨਾਲ ਵੀ ਤੁਹਾਡੇ ਨਾਲ ਗੱਲ ਕਰਦੇ ਰਹੇ ਆ ਸਾਥੀਓ ਕਿ ਵਿਸ਼ੇਪਾਲ ਸਰਕਾਰ ਦੀਆਂ ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਜਿਹੜੀ ਹਿੰਦੁਸਤਾਨ ਦੀ ਸਰਕਾਰ ਨੇ ਵਿਸ਼ੇਪਾਲ ਸਿੱਤੀ ਸਿੱਤੀ ਨੀਤੀਆਂ ਤੇ ਦਰਸਨ ਕੀਤੇ ਨੇ ਇੱਥੇ ਜਬਰ ਤੇ ਖਾਹਣਾ 1991 ਤੋਂ ਬਾਅਦ ਲਗਭਗ 2000 ਦੇ ਵਿੱਚ ਹੀ ਆਪਸੀ ਰਾਕੇ ਦੇ ਉੱਤੇ ਹਕੂਮਤ ਦੀ ਨਜ਼ਰ ਪਈ ਇਹ ਸੜਕੇ ਨਹੀਂ ਕਿ ਉਹ ਅਨੁਗ੍ਰਹੀ ਜੀਵਨ ਜੀ ਰਹਿਣਾ ਨਾ ਮਨੁੱਖਤਾ ਦਾ ਜੀਵਨ ਦੇ ਵਿੱਚ ਪਾਣਾ ਹੈ। ਇਹ ਕਰਕੇ ਦੇਖੇ ਨਾ ਉਹ ਜੀਵਨ ਦੀ ਜਾਂਚ ਸਿਖਾਉਣੇ ਹੈ। ਇਹ ਕਰਕੇ ਨਹੀਂ ਰਹਿਣਾ ਵਸਤੇ ਰਾਜ ਦੇ ਛੇ ਗਿਆ ਹੂਟਾ ਦੇ ਦਿੱਤੇ ਦੇ ਹੂਟਾ ਮਾਇਆ ਕਰਨੀਆਂ ਨੇ। ਸਿਰ ਦੇਖ ਕਰਕੇ ਕਿ ਜਿਹੜੇ ਇਲਾਕੇ ਦੇ ਵਿੱਚੋਂ ਲੋਕ ਵੱਸ ਰਹੇ ਸੀ। ਉਹਦੇ ਵਿੱਚ ਖਾਣ ਦੇ ਪਦਾਰਥਾਂ ਦਾ ਬਹੁਤ ਵੱਡਾ ਭੰਡਾਰ। ਉਹ ਭੰਡਾਰ ਤੇ ਵੱਡੇ ਵੱਡੇ ਕਾਪੂਰ ਕਾਂ ਦਾ ਕਬਜ਼ਾ ਕਰਨਾ ਹੈ ਦੇਸ਼ੀ ਦੇਸ਼ੀ ਕਾਰਪੋਰੇਟਾਂ ਨੂੰ ਉਹਨਾਂ ਜੰਗਲਾਂ ਦੇ ਵਿੱਚੋਂ ਹੀ ਨਾ ਲੁਕਾੜ ਕੇ ਉਹਨਾਂ ਦੇ ਪੁੱਠੇ ਟਿਕਾਣੇ ਬਣਾਉਂਦੇ ਉਹ ਜੰਗਲਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੇ ਖਣਜ ਪਦਾਰਥ ਜਿਹਦੇ ਵਿੱਚ ਕੀਮਤੀ ਧਾਤਾਂ ਨੇ ਜਿਹੜੀਆਂ ਉਹ ਖਣਜ ਪਦਾਰਥ ਹਨ ਜਿਹੜੀਆਂ ਦੇਸ਼ ਦੇ ਭਲਕੁਲ ਤੇ ਦੇਸ਼ ਦੇ ਭਲੇ ਬਕ ਖੁਰ ਸਕਦੀਆਂ ਠੀਕ ਉਹ ਵਿਦੇਸ਼ੀ ਕਾਰਪੋਰੇਟਾਂ ਉਹਨਾਂ ਦੇ ਕਬਜ਼ਾ ਕਰਾਉਂਦੇ ਭਾਰਤੀ ਸਰਕਾਰ ਦੀ ਸੈਂਟੀਗੋਇਆ ਐਗਰੀਮੈਂਟ ਉੱਤੇ ਉਦੋਂ ਬਾਅਦ ਇਹ ਤਾਂ ਬਣੀ ਹੈ ਉਦੋਂ ਬਾਅਦ ਇਸ ਨਾਂ ਤੇ ਵੀ ਤੁਹਾਡਾ ਵਿਕਾਸ ਕਰਨਾ ਤੁਸੀਂ ਛੱਡ ਦਿਓ ਹੁਣ ਇਹ ਜੰਗਲਾਂ ਤੁਸੀਂ ਇਹ ਜੰਗਲੀ ਜੀਵਨ ਛੱਡ ਦਿਓ ਇੱਥੋਂ ਨਿਕਲ ਜਾਓ ਜਦੋਂ ਸਰਕਾਰ ਨੂੰ ਨਾ ਕਈ ਧੱਕੇ ਨਾਲ ਦਿੱਤੀ ਆਈ ਹੈ ਤਾਂ ਉਹਨਾਂ ਨੇ ਵਿਰੋਧ ਕੀਤਾ ਹੈ ਉਹਨਾਂ ਨੇ ਵਿਰੋਧ ਇਸ ਗੁੱਪ ਚ ਕੀਤਾ ਹੈ ਜੇ ਜਿਹੜਾ ਜੀਵਨ ਅਸੀਂ ਜਿਉ ਰਹੇ ਆ ਸਾਨੂੰ ਇਹ ਜੀਵਨ ਜਿਉਣ ਲੈਣ ਦਿਓ ਸਾਡੇ ਵਾਸਤੇ ਕਾਹੇ ਜੀਵਨ ਬਹੁਤ ਬੜੀਆ ਜੀਵਨ ਹੈ ਸਾਨੂੰ ਨਹੀਂ ਸੋਡੇ ਵਿਕਾਸ ਦੀ ਲੋੜ ਸਾਨੂੰ ਨਹੀਂ ਮਨੁੱਖੀ ਜੀਵਨ ਦੇ ਹੋਰ ਬੜੀਆ ਜੀਵਨ ਦੀ ਲੋੜ ਜੋ ਕਿ ਉਹਨਾਂ ਦਾ ਜੀਵਨ ਦਾ ਜੰਗਲਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦਾ ਜੀਵਨ ਤਾਂ ਜੰਗਲੀ ਜਾਨਵਰਾਂ ਦੇ ਨਾਲ ਜੁੜਿਆ ਹੋਇਆ ਹੈ ਉਹਨਾਂ ਦੇ ਤਾਂ ਛੱਪੜਾਂ ਤੋਂ ਵਸਤੇ ਹੁੰਦੇ ਨੇ ਉਹਨਾਂ ਦੇ ਵਿੱਚ ਉਹ ਲੋਕਾਂ ਨੂੰ ਮੀਰ ਸਮਝਿਆ ਜਾਂਦਾ ਸੀ ਜਿਨ੍ਹਾਂ ਕੋਲ ਜਿਆਦਾ ਛੱਪੜ ਹੁੰਦੇ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨਾ ਜੰਗਲਾਂ ਦੇ ਵਿੱਚ ਰਹਿਣਾ ਅੱਜ ਨਗੇ ਪਿੰਡਿਆਂ ਨਾਲ ਰਹਿਣਾ ਇੱਕੋ ਕੱਪੜੇ ਨਾਲ ਜ਼ਿੰਦਗੀ ਬਤੀਤ ਕਰਨਾ ਨਗੇ ਪਹਿਰਾ ਨਾਲ ਰਹਿਣਾ ਅਨਮਨੁੱਖੀ ਜੀਵਨ ਵਿਰੋਧਾ ਨੂੰ ਜੀਵਨ ਲੱਭਦਾ ਸੀ ਤੇ ਉਹ ਲੋਕਾਂ ਨੂੰ ਅਜਾੜ ਦਾ ਫੈਸਲਾ ਜਦੋਂ ਉਹ ਬੁਦਨੇ ਕਰ ਗਏ ਤਾਂ ਉਹਨਾਂ ਨੇ ਨਾ ਕਰ ਨਾਗਰੀ ਦੇ ਨਾਲ ਕੁੰਮ ਤਾਂ ਹਮੇਸ਼ਾ ਟਕਰਾਂਦੇ ਹੈ ਜਦੋਂ ਹਕੂਮਤ ਦੇ ਫੈਸਲੇ ਤੇ ਕੋਈ ਨਾਪਰ ਹੁੰਦਾ ਹੈ ਤਾਂ ਹਕੂਮਤ ਉਹਨੂੰ ਅੱਤਵਾਦੀ ਉਹਨੂੰ ਮੌਬਾਦੀ ਉਹਨੂੰ ਨਕਸ਼ਲਵਾਦੀ ਉਹਨੂੰ ਖਾਦਸਤਾਨੀ ਉਹਨੂੰ ਪਾਕਿਸਤਾਨੀ ਕਹਿੰਦੇ ਖੱਟ ਨੂੰ ਕਰ ਦਿਆ ਲਾਹੇ ਰੋੜਾ ਹੈ ਜੰਗਲਾਂ ਦੇ ਵਿੱਚ ਆਦਿਵਾਸੀਆ ਨਰ ਸਕਦਾ ਸਰਕਾਰ ਉਹ ਇਹਨਾਂ ਦੇ ਬਖਾਫੀ ਖਾਤਰ ਨਹੀਂ ਗਈ ਆਦਿਵਾਸੀਆ ਦੇ ਕੋਈ ਰਹਿਮ ਨਹੀਂ ਉਹਨਾਂ ਨੂੰ ਆਇਆ ਉਹ ਆਪਣੇ ਹਿੱਤ ਪੂਰਦੇ ਖਾਤਰ ਕਹਿੰਦੇ ਗ੍ਰੇਨ ਹੰਟ ਅਪਰੈਸ਼ਨ ਕਦੇ ਅਪਰੈਸ਼ਨ ਕਾ ਕਦੇ ਪੇਸ਼ੇਂ ਦਾ ਕੋਈ ਨਾ ਹੋ ਅਪਰੈਸ਼ਨ ਕਦੇ ਹੁੰਦੇ ਨਹੀਂ ਨੇ ਕਦੇ ਨਹੀਂ ਆਇਆ ਕਿ ਡਾਕਟਰੀ ਕਲੀਨਿਕ ਅਪਰੈਸ਼ਨ ਕਦੋਂ ਹੋਊਗਾ ਉਹ ਕੌਣ ਕਰੇ ਇਹ ਕੰਮ ਆਪ ਦਾ ਸੀ ਆਵੇ ਸਭ ਜ ਪਈ ਹੈ ਕਿ ਇਹ ਜਿਹੜੇ ਲੋਕ ਨੇ ਸਾਡਾ ਬਦਬਾਸ ਕਰਨੇ ਆ ਇਹ ਜਿਹੜੇ ਲੋਕ ਨੇ ਸਾਡੇ ਭਲੇ ਦੀ ਖਾਤਰ ਨਹੀਂ ਆਏ ਇਹ ਸਾਨੂੰ ਅਜਾੜ ਤੇ ਖਤਰਾ ਹੈ ਇਹ ਇਹ ਸਾਨੂੰ ਜੋ ਕੱਢਣ ਦੀ ਖਤਰਾ ਹੈ ਇਹ ਜਦੋਂ ਜਦੋਂ ਵਿਰੋਧ ਹੋਇਆ ਤਾਂ ਉਹ ਨਕਸ਼ਾ ਮਾੜੀ ਜਿਹੀ ਪੜ ਗਈ ਉਹ ਮੌਪਾਦੀ ਇਨਕਲਾਬੀ ਬਣ ਗਈ ਤੇ ਉਹਨਾਂ ਦੇ ਨਾਮ ਅਗਵਾਈ ਕਰਨ ਵਾਲੀਆਂ ਟੀਮਾਂ ਬਿਲਕੁਲ ਨੇ ਅੱਤਵਾਦੀ ਕਹਿ ਦਿੱਤੇ ਖਲਾਕਾਟਾ ਛੁੱਟੇ ਫੁਰਸਤ ਮੁਕਾਬਲੇ ਕਰਦੇ ਔਰਤਾਂ ਦੇ ਦੁਸ਼ਤ ਬੁਲਾਕਾਰਾਂ ਦੇ ਤੇ ਸੀ ਸੁਣਿਆ ਇੱਕ ਬਦਾਰੇ ਨੇ ਇੱਕ ਲਿਖਿਆ ਆਰਟੀਕਲ ਪੜਿਆ ਕਿ 1 ਮਿੰਟ ਦੇ ਵਿੱਚ ਕੁਝ ਸਵਾਰ ਇਕ ਰੋਲੇ ਦਿਖਾ ਕਰ ਕਾਠ ਹੋ ਗਿਆ ਪਿੰਡ ਦੇ ਲੋਕਾਂ ਦਾ ਜਿਵੇਂ ਆਤਵਾਸੀ ਕਰਦੇ ਹੁੰਦੇ ਆਂਦੇ ਨੇ ਸਭਾ ਲੱਗੀ ਹੋਈ ਸੀ ਇਕੱਠੀ ਹੋਈ ਤੇ ਸਭਾ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਉਹ ਗੱਲਬਾਤ ਨਾਲ ਕਿਸੇ ਸੂਏ ਦੇ ਕੇ ਆ ਜੇ ਪਿੰਡ ਦੇ ਆਤਵਾਸੀ ਲੋਕ ਇਕੱਠੇ ਹੋ ਕੇ ਬੈਠੇ ਥੌਜ ਨੇ ਕੇਰਾ ਪਾ ਲਿਆ ਤੇਰਾ ਪਾਸੇ ਕੋਈ ਨੋਟਿਸ ਨਹੀਂ ਦਿੱਤਾ ਕੋਈ ਇਹ ਨਹੀਂ ਕਿਹਾ ਵੀ ਤੁਸੀਂ ਕੀ ਕਰਦੇ ਹੋ ਕੋਈ ਪੁੱਛਿਆ ਨਹੀਂ ਤੜ ਤੜ ਗੋਲੀਆਂ ਚਲਾ ਕੇ ਸਾਰੇ ਦੇ ਸਾਰੇ ਘਿਰਦੇ ਭਗ ਦਤ ਕਸੂਰ ਕੀ ਜੇ ਤੁਸੀਂ ਅਤਵਾਦੀ ਤੁਸੀਂ ਮਾਓਵਾਦੀ ਤੇ ਨਾ ਅਤਵਾਦੀ ਕੀ ਉਹ ਸਾਰੇ ਕਸੂਰਵਾਦੀ ਸੀ ਕੀ ਉਹ ਸਾਰੇ ਨਾਓਵਾਦੀ ਸੀ ਕੀ ਉਹ ਸਾਰੇ ਨਕਸਲਵਾਦੀ ਸੀ ਇਸ ਕਰਕੇ ਤੁਸੀਂ ਇਹ ਗੜਹਡਾਈ ਆਗਰੋਧ ਇਹ ਕਰਕੇ ਵੀ ਕਿਸੇ ਵੀ ਕੀਮਤ ਤੇ ਜੰਗਲਾਂ ਦੇ ਉੱਤੇ ਜਿਹੜੇ ਖਣਿਜ ਪਦਾਰਥ ਨੇ ਉਹ ਕਾਰਪੋਰੇਟ ਦਾ ਕਬਜ਼ਾ ਕਰਾਉਣਾ ਹੀ ਕਰਾਉਣਾ ਤੇ ਆਦਵਸੀਆਂ ਨੂੰ ਉੱਥੋਂ ਪਜਾਉਣਾ ਜਦੋਂ ਇਹ ਗੱਲ ਸ਼ੁਰੂ ਹੋਈ ਉਹਨਾਂ ਪ੍ਰਾਵਾਸ ਉਤੇ ਜਾਗ ਮਨਾ ਚੇਕਰੀਨਾ ਦਬੇਸ਼ਨ ਹੋਣ ਤੋਂ ਬਾਅਦ ਭਾਰਤ ਮਨਮੋਹਰ ਦੀ ਸਰਕਾਰ ਸੀ ਉਦੋਂ ਸਾਨੂੰ ਕਿਹਾ ਸੀ ਕਿ ਗਵਾਂਡੀਆਂ ਦੇ ਵੇਲੇ ਕੱਗ ਲੱਗੀ ਆ ਇਹ ਰੱਬ ਦੇ ਇੱਥੇ ਖੜਨਾ ਨਹੀਂ ਇਹਨੇ ਪੰਜਾਬ ਚ ਨਹੀਂ ਆਉਣਾ ਇਹੋ ਅੱਖ ਹੈ ਜਿਹੜੀ ਲਾਲਸਾ ਦੀ ਅੱਖ ਹੈ ਇਹੋ ਅੱਖ ਹੈ ਜਿਹੜੀ ਮੁਨਾਫਿਆਂ ਦੀ ਅੱਖ ਹੈ ਇਹਨੇ ਪਬਲਿਕ ਸੈਕਟਰ ਨੂੰ ਨਹੀਂ ਛੱਡਣਾ ਇਹਨੇ ਗੱਗਿਆ ਨਹੀਂ ਛੱਡਣੀ ਇਹਨੇ ਹਵਾਈ ਅੱਡੇ ਨਹੀਂ ਛੱਡਣੇ ਇਹਨੇ ਸੇਹ ਸਭਾ ਨਹੀਂ ਛੱਡਣੀਆਂ ਇਹਨੇ ਸਾਰੇ ਪਬਲਿਕ ਸੈਕਟਰ ਨੂੰ ਖਾ ਜਾਣਾ ਇਹਨੇ ਜਲਦ ਜੰਦ ਜ਼ਮੀਨਾਂ ਤੇ ਕਬਜ਼ਾ ਕਰਨਾ ਹੈ یہ حکومت اس رات سے آئی ہوئی ہے اس کر کے ایک کہہ دینا کوئی بہت ہی کہ اتنے ایک لٹیرہ یا دو ہے یا چار لٹے نے ایک چھ لٹے کوئی جات نہیں یہاں کا کوئی سٹیٹ نہیں کوئی سوبہ نہیں یہاں کا ایک, و ایک و ملور تھا ہے منافع کما منافع خاطر یہ لوگ جات نہیں ਇਸ ਕਰਕੇ ਭਰਾਵੋ ਇਹੀ ਜਦੋਂ ਗੱਲ ਉੱਤਰ ਪਈ ਹੈ ਜਦੋਂ ਵੀ ਖੜੇ ਲੋਕ ਖੜੇ ਹੋਏ ਨੇ ਜਦੋਂ ਵੀ ਖੜੇ ਲੋਕ ਪੁੱਛੇ ਨੇ ਉਦੋਂ ਉਹਨਾਂ ਆਵਾਜ਼ ਨੂੰ ਦੱਬਣ ਦੀ ਖਾਤਰ ਜਿਹੜੇ ਵੀ ਮਦਦ ਤੇ ਆਏਗੇ ਭਾਵੇਂ ਉਹ ਗੁੱਤੀ ਜੀ ਵੀ ਨੇ ਭਾਵੇਂ ਸਾਹਿਬ ਕਾਰ ਦੇ ਭਾਵੇਂ ਕੋਈ ਇਨਕਲਾਬੀ ਮੌਬਾਦੀ ਹੋ ਜਾਂ ਕੋਈ ਹੋਰ ਹੈ ਉਹਨਾਂ ਨੂੰ ਫਿਰ ਅੱਤਵਾਦੀ ਕਹਿ ਕੇ ਜਿਹਨਾਂ ਚ ਡੱਕ ਦਿੰਦੇ ਨੇ ਸ਼ਹਿਰੀ ਨਕਸਲੀਏ ਅਰਬਨ ਨਕਸਲੀਏ ਕਹਿ ਪੂਰੇ ਜਿਹਨਾਂ ਤੱਕ। ਚੋੜੇ ਜਾਂ ਉਹਦਾ ਸਾਥੀ ਜਿਹਨੇ ਤੁਸੀਂ ਵਿੱਚ। 10 ਦਸੰਬਰ 2020 ਵਾਲੇ ਦਿਨ। ਆਪਾਂ ਦਿੱਲੀ ਦੇ ਵਿੱਚ ਜਿਹੜੇ ਬੁੱਧੀਜੀਵੀ ਲੋਕ ਨਿਰਹਾਇਆ ਦਿਨ ਆਪਾਂ ਨੇ ਉਹ ਦਿਵਸ ਬਣਾਇਆ। ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਸੀ। ਭਾਜਪਾ ਦੇ মিডিਆ ਸੱਜ ਨੇ ਇਸ ਗੱਲ ਨੂੰ ਇੰਨਾ ਵਾਰਿਆ। ਜਿਵੇਂ ਬਹੁਤ ਵੱਡਾ ਸੀ ਜੁਮਰ ਦਰ ਮੁਕਾਤਾ ਜਿਵੇਂ ਬਹੁਤ ਵੱਡਾ ਇਥੇ ਪਹਾੜ ਉੱਪਰ ਗਿਆ ਹੋਵੇ ਸਾਨੂੰ ਉਹਦਾ ਅਫਸੋਸ ਹੋਇਆ ਜਦੋਂ ਬਹੁਤ ਸਾਰੀਆਂ ਸਾਡੀਆਂ ਨਾਲ ਦੀਆਂ ਜੱਥੇ ਵੰਦੀਆਂ ਨੇ ਇਹ ਕਹਤਾ ਇਹਦਾ ਕਲੇਬਨਾ ਦਾ ਪ੍ਰੋਗਰਾਮ ਮੈਂ ਨਾਮ ਹੀ ਨਾਲ ਸੁਣਦਾ ਰਿਹਾ ਇਹ ਗੱਲਾਂ ਕਿ ਇਹ ਉਹਨਾਂ ਦਾ ਪ੍ਰੋਗਰਾਮ ਹੈ ਸਾਥੀਓ ਮੈਂ ਤੁਹਾਨੂੰ ਅੱਜ ਇਹ ਕੋ ਸਾਫ਼ ਕਰਨਾ ਚਾਹਾਂ ਜੇ ਇਹ ਸੰਯੁਕਤ ਮੋਰਚੇ ਦੀਆਂ ਜੱਥੇ ਵੰਦੀਆਂ ਬੁੱਧੀਜੀਵੀ ਜਿਹੜੇ ਬੇਦੋਸ਼ੇ ਬੁੱਧੀਜੀਵੀ ਜਿਹੜਾ ਜੰਤ ਬੰਦ ਦੇ ਉਹਨਾਂ ਦੀ ਰਿਹਾਈ ਦੀ ਮੰਗ ਹੈ ਜਿਹੜੀ ਸੁਜਗਤ ਮੋਰਚੇ ਦੇ ਦਿੱਤੇ ਬੰਦੀਆਂ ਦੇ ਧਲਾਤ ਦੇ ਵਿੱਚੋਂ ਪਾਈ ਹੋਈ ਬੰਦੀ ਜਿਹੜੀ ਤੋਂ ਮੋਰ ਦੇ ਨਾਲ ਵੈਸ਼ ਹੋ ਗਈ ਹੈ ਇਸ ਕਰਕੇ ਕਿਸੇ ਵੀ ਜ਼ਬਰ ਦੇ ਖਿਲਾਫ ਬੋਲਣਾ ਸੰਗਾਰਜ ਕਰਨਾ ਉਹਦਾ ਤੇ ਹੋਦਾ ਹੈ ਜਦੋਂ ਬੰਦ ਕਰਾਉਣ ਦੀ ਖਾਤਰ ਆਪਾਂ ਨੂੰ ਆਪਣੀ ਬਰਾਸਤ ਨੂੰ ਭੁੱਲਣਾ ਨਹੀਂ ਚਾਹੀਦਾ ਇੱਕ ਬਰਾਤ ਕਾਇਮ ਰੱਖੀ ਐ ਇਹ ਪੰਜਾਬ ਦੀ ਧਰਤੀ ਐ ਇਹ ਆਪਣੀ ਆਖੀ ਵੀ ਕਰਦੀ ਐ ਇਦਾਂ ਅੱਗੇ ਤੇ ਜਬਰ ਚੱਲਦੀ ਐ ਨਾ ਕਿਸੇ ਦੂਜੇ ਤੇ ਜਬਰ ਚੱਲਦਾ ਇਹ ਬਰਾਤ ਸਾਹਮਣੇ ਰੱਖੀ ਹੋਈ ਐ ਤੁਹਾਡੀ ਇਸ ਕਰਕੇ ਪੰਜਾਬ ਦੁਨੀਆ ਦੇ ਕਿਸੇ ਫਿੱਤੇ ਦੇ ਵਿੱਚ ਪੰਜਾਬ ਦੇ ਲੋਕ ਚਲੇ ਜਾਂਦੇ ਨੇ ਤੁਹਾਨੂੰ ਉਹਨਾਂ ਦੇ ਮੂੰਹ ਵਰਤ ਤੱਕ ਦੇ ਨੇ ਅੱਜ ਵੀ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਢੇਰੀ ਉਧਰੋਂ ਉੱਠੀ ਸੀ ਸਤੀਸ਼ਗੜ ਤੇ ਝਾੜ-ਖੜ ਦੇ ਜੰਗਲਾਂ ਤੋਂ ਉਹ ਨੇੜੀ ਬਾਦੀ-ਬਾਦੀ ਸੋਡੇ ਵਰਗਵਾ। ਉਹ ਬਾਦੀ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਦੇ ਸੁਪਨਾ ਵੀ ਨਹੀਂ ਸਿਆ ਜਿਹੜੇ ਕਹਿੰਦੇ ਸੀ ਖਾਸ ਕਰਕੇ ਲੋਧਾਣਾ ਵਾਲੇ ਕਿ ਇਹ ਲੋਕ ਕਿ ਜਦ ਸੰਗ ਅਸ਼ਾ ਦੇ ਕੋਈ ਲੋੜ ਨਹੀਂ ਹੁੰਦੀ। ਉਹਨਾਂ ਦੇ ਕੋਲੇ ਜਿਹੜੀਆਂ ਉਹਨਾਂ ਦੇ ਜ਼ਮੀਨਾਂ ਸੀ, ਸ਼ਹਿਰੀ ਜ਼ਮੀਨਾਂ ਜਿਨ੍ਹਾਂ ਨੇ ਕੀਮਤਾਂ ਬਹੁਤ ਜ਼ਿਆਦਾ ਸੀ। ਅੱਜ ਉਹਨਾਂ ਦੇ ਉੱਤੇ ਘੋੜਾ ਬੈ ਗਿਆ। ਰਾਜੇ ਨੇ ਘੋੜਾ ਫੇਰਤਾ ਕਿ ਆ ਸਾਡੀ ਲੈਂਡ ਪੁਲਿੰਗ ਪਾਲਿਸੀ ਦੇ ਅੰਦਰ ਆ ਗਈ। ਉਹ ਹੀ ਅੱਗ ਜਿਹੜੀ ਝਾਰਖੰਡ ਤੇ ਲੱਗੀ ਸੀ ਅੱਜ ਪੰਜਾਬ ਦੀ ਧਰਤੀ ਤੇ ਆਈ ਹੈ। ਇਸ ਕਰਕੇ ਕਿਉਂਕਿ ਸਰਕਾਰ ਦੇ ਨਾਲ ਸਾਡੀ ਟੱਕਰ ਹੈ। ਕਿਸੇ ਵੀ ਜਗ੍ਹਾ ਤੇ ਜਿੱਥੇ ਕਿਰਤੀਆਂ ਨਾਲ ਜ਼ਗਰ ਹੁੰਦਾ ਹੈ, ਜਿੱਥੇ ਕਿਰਤੀਆਂ ਨਾਲ ਧੱਕਾ ਹੁੰਦਾ ਹੈ, ਅਸੀਂ ਉਹਨਾਂ ਦੇ ਪੱਖ 'ਚ ਡਟਵੀਂ ਆਵਾਜ਼ ਬੁਲੰਦ ਕਰਾਂਗੇ। ਇਹ ਸਾਡਾ ਕਾਨੂੰਨੀ ਹੱਕ ਵੀ ਹੈ ਤੇ ਸਾਡਾ ਫਰਜ਼ ਵੀ ਹੈ। ਕਿਉਂਕਿ ਸਰਕਾਰ ਨਾਲ ਸਾਡੀ ਦੇਨੇ ਚ ਟੱਕਰ ਹੈ ਇਸ ਦੇਨੇ ਚ ਟੱਕਰ ਦੇ ਵਿੱਚ ਸਾਲਿਆਂ ਹਿੱਸੇ ਜਿਹੜੇ ਹਕੂਮਤਾਂ ਦੇ ਖਿਲਾਫ ਸੰਘਰਸ਼ ਕਰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਲੜਨ ਦੀ ਲੋੜ ਹੈ ਇਹਦੇ ਵਿੱਚ ਹੀ ਸਾਡੀ ਜਿੱਤ ਹੈ ਇਹਦੇ ਵਿੱਚ ਹੀ ਸਾਡੀ ਕਾਮਯਾਬੀ ਹੈ ਜੈ ਸੰਘਰਸ਼ ਜੈ ਲੜਨ ਵਾਲੇ ਲੋਕਾਂ